ਓਹੋ, ਆਹ ਵਾਹਿਗੁਰੂ। ਕੋਈ ਹੈ ਅੰਦਰ? ਮਨਿੰਦਰ ਦੀ ਬੀਬੀ?
ਲੈ
ਹਾਂ,
ਪਾਣੀ ਪੀ।
ਇਹ ਪਾਣੀ ਯਾਰ, ਮਾਰ ਤੇ ਗਰਮੀ ਨੇ ਅੱਜ ਤਾਂ।
ਗਰਮੀ ਬਹੁਤ ਹੋਈ ਪਈ ਹੈ।
ਆਹ,
ਹੋਰ ਠੀਕ ਠਾਕ ਆ ਗਏ ਸੀ ਤੁਸੀਂ?
ਮੈਂ ਤਾਂ ਕਿਹਾ ਕਿਤੇ ਉੱਥੇ ਹੀ ਗਰਮੀ ਹੈ, ਇੱਥੇ ਵੀ ਉਹੀ ਹਾਲ ਹੈ।
ਗਰਮੀ ਤਾਂ ਸਾਰੇ ਕੀਤੀ ਆਈ ਹੈ।
ਹੋ ਹੋ ਹੋ, ਰਾਜਸਥਾਨ ਤਾਂ ਐਂ ਤਪਦਾ ਨਾ, ਬਸ ਪੁੱਛ ਹੀ ਨਾ।
ਹਮ,
ਮਾਰ ਤੇ ਉੱਥੇ ਟਿੱਬਿਆਂ 'ਚ ਤੁਰੇ ਫਿਰਦੇ, ਰੇਤਾ ਕੱਕਾ ਰੇਤਾ, ਬੁਰਾ ਹਾਲ। ਮੀਂਹ ਪੈਂਦਾ ਹੋਰ ਭੜਾਸ ਮਾਰਨ ਲੱਗ ਜਾਂਦੀ ਹੈ।
ਹੋਰ ਆ।
ਹੋਰ ਕਿੱਧਰ ਗਏ ਸਾਰੇ ਜਵਾਕ ਜੱਲੇ?
ਉਹ ਕੰਮੋ ਦੀ ਮਾਂ ਤਾਂ ਉਹਨੂੰ ਕੰਮੋ ਨੂੰ ਲੈ ਕੇ ਗਈ ਹੈ ਗੁਰਦੁਆਰੇ ਮੱਥਾ ਟਿਕਾਉਣ, ਅੜੀਸਰ ਗਈਆਂ ਨੇਗੀਆਂ।
ਅੱਛਾ।
ਹਾਂ ਤੇ
ਬਾਈ ਆ ਹੋਰ ਬਾਈ ਠੀਕ ਹੈ?
ਹੋਰ ਠੀਕ ਹੈ ਭੈਣੇ, ਕਿਵੇਂ ਹੈ?
ਆ ਬਿੰਦਰ ਉਰੀ ਹੈ।
ਹਾਂ ਠੀਕ ਹੈ ਬਾਈ, ਠੀਕ ਹੈ।
ਹੋਰ?
ਹਾਂ ਠੀਕ ਹੈ।
ਤੇ ਉਹ ਕਿੱਧਰ ਗਿਆ ਬਾਊ ਜੀ ਆਪਣੇ?
ਆ ਜਾ ਬਿੰਦਰ, ਬਹਿ ਜਾ।
ਹੈ?
ਉਹ ਇੱਧਰ ਹੀ ਗਿਆਗਾ, ਖੇਤ ਨੂੰ ਲੰਘਿਆ ਹੋਇਆ ਗਾ।
ਕਿੱਥੇ ਗਿਆ? ਅੱਛਾ।
ਹਾਂ,
ਹੋਰ ਠੀਕ ਹੈ ਸਭ?
ਵਧੀਆ, ਠੀਕ ਹੀ ਆ ਬਸ।
ਚਲੋ।
ਹਮ।
ਬਾਈ ਤੂੰ ਜੀ ਲਾ ਲਿਆ ਉੱਥੇ ਜਾ ਕੇ ਹੈਂ?
ਉਹ ਕਾਹਦਾ ਜੀ ਲਾ ਲਿਆ ਮੈਂ, ਜੱਬ ਖਾਨੇ ਜ਼ਮੀਨਾਂ ਦੇ। ਹਾਂ, ਫਿਰ ਹੁਣ ਕਰਕੇ ਆਏ ਪੱਖ ਠੱਕ ਜੀ, ਕਰਦੇ ਆ ਕੁਛ ਨਾ ਕੁਛ, ਫਿਰ ਦੇਖਦੇ ਆ ਪੈਸੇ ਪੂਸੇ ਇਕੱਠੇ ਕਰਕੇ ਰਜਿਸਟਰੀ ਵੀ ਕਰਾਣੀ ਹੈ।
ਹੋਰ ਕੀ ਹੈ। ਹਾਂ ਹਾਂ, ਇਹ ਤਾਂ ਹੈ ਹੀ ਬਾਈ ਫਿਰ।
ਤੇ ਫੇਰ ਭਕਾਈ ਬਾਹਲੀ ਉੱਥੇ ਇੱਕ ਤਾਂ,
ਹਾਂ,
ਉਧਰੋਂ ਗਰਮੀ ਇੰਨੀ, ਓ ਹੋ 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 ਹੋ।
ਰਾਜਸਥਾਨ 'ਚ ਤਾਂ ਬਾਹਲੀ ਲੱਗਦੀ ਹੈ ਬਾਈ ਨਾਲੇ ਟਿੱਬਿਆਂ ਜਿਹੇ 'ਚ ਤਾਂ ਹੋਰ।
ਤੇ ਹੋਰ ਉਹੀ ਤਾਂ ਗੱਲ ਹੈ, ਮੱਚ ਗਏ ਉੱਥੇ ਤਾਂ। ਮੈਂ ਕਿਹਾ ਚੱਲ ਇੱਧਰ ਮੌਸਮ ਦਾ ਫਰਕ ਹੋਊਗਾ, ਇੱਥੇ ਵੀ ਉਹੀ ਹਾਲ ਹੈਗਾ।
ਗਰਮੀ ਤਾਂ ਫਿਰ ਆਈ ਹੈ ਬਾਈ, ਹੁਣ ਜੇ ਦੱਬ ਕੇ ਮੀਂਹ ਮੂੰਹ ਪਊਗਾ ਤਾਂ ਮਾੜੀ ਮੋਟੀ ਘਟੂਗੀ।
ਪੈ ਜੇ ਤਾਂ ਚੰਗਾ ਹੀ ਹੈ।
ਹਾਂ।
ਹੋਰ?
ਹਾਂ ਬਈ ਠੀਕ ਹੈ।
ਕਿਵੇਂ ਚੁੱਪ ਚੁੱਪ ਜਿਹਾ, ਕਿਵੇਂ ਕੀ ਗੱਲ ਹੋ ਗਈ ਆ? ਕਿਵੇਂ ਮੂੰਹ ਜਿਹਾ ਲਮਕਾਈ ਬੈਠੀ ਹੈ?
ਇਹ ਤਾਂ ਉਹੀ ਤੈਨੂੰ ਪਤਾ ਹੀ ਹੈ, ਮਾੜੀ ਮਾੜੀ ਗੱਲ ਜੀ ਲਾ ਲੈਂਦੀ ਹੈ ਦਿਮਾਗ ਤੇ।
ਕਿਉਂ, ਕੀ ਹੋ ਗਿਆ?
ਬਿੰਦਰੇ, ਤੈਨੂੰ ਵੀ ਪਤਾ ਹੈ ਵੀ ਕਿੰਨੀ ਕੁ ਮਾੜੀ ਜੀ ਗੱਲ ਹੋਈ ਹੈਗੀ।
ਮੁੰਡੇ ਨੇ ਕੁਛ ਕਿਹਾ?
ਮੁੰਡੇ ਨੇ ਕੀ ਕਹਿਣਾ, ਤੈਨੂੰ ਪਤਾ ਸਣੀ ਤਾਂ ਕੀ ਕਹਿੰਦਾਗਾ।
ਹਾਂ,
ਆ ਇੱਕੋ ਹੀ ਆਪਾਂ ਨੂੰ ਤਪਾਉਣ ਨੂੰ ਰੋਡਾ ਲੱਗਿਆ ਹੋਇਆ, ਪਤਾ ਨਹੀਂ ਕਿਹੜੀ ਮਾੜੀ ਸੈਂਤ ਨੂੰ ਆਪਣੀ ਕੁੜੀ ਉਹਨਾਂ ਦੇ ਘਰੇ ਵਿਆਹੀ।
ਕਿਹਦੀ, ਕਿੱਕਰ ਦੀ ਗੱਲ ਕਰਦੀ ਹੈ?
ਕਿੱਕਰ ਦੀ।
ਕੀ ਕਹਿੰਦਾ ਹੁਣ ਉਹ?
ਹੁਣ ਤਾਂ ਤਪਾ ਰੱਖਿਆ ਮਗਰੋਂ।
ਕਿਉਂ?
ਇੱਕ ਦਿਨ ਨਾ ਮਨਿੰਦਰ ਕਾਲਜ ਜਾਈ ਜਾਂਦੀ ਸੀ ਤੇ ਰਸਤੇ ਦੇ ਵਿੱਚ ਉਹਦੀ ਬਾਂਹ ਫੜ ਲਈ।
ਅੱਛਾ, ਕਿੱਕਰ ਨੇ?
ਹਾਂ।
ਉਹਨੂੰ ਸਾਲੇ ਨੂੰ ਕਿਵੇਂ ਪਤਾ ਲੱਗ ਗਿਆ ਵੀ ਉਹਦਾ ਨਾਂ ਕਿ ਮਨਿੰਦਰ ਕਾਲਜ ਜਾਂਦੀ ਹੈ?
ਪਤਾ ਨਹੀਂ ਉਹਨੂੰ ਕਿਵੇਂ ਪਤਾ ਲੱਗਿਆ। ਤੇ ਰਹਿੰਦੀ ਖੁੰਦੀ ਗੱਲ ਇੱਕ ਹੋਰ ਆ, ਕੰਮੋਂ ਦੀ ਮਾਂ ਨਹੀਂ ਹੈਗੀ?
ਹਾਂ।
ਆ ਉਰੇ ਆਈ ਹੋਈ ਤੀ ਉਦੋਂ ਦੀ।
ਫੇਰ?
ਜਾਣ ਦਾ ਨਾਮ ਹੀ ਨਹੀਂ ਲੈਂਦੀ।
ਹੂੰ।
ਮੈਨੂੰ ਤਾਂ ਲੱਗਦਾ ਉਹ ਕੁਛ ਨਾ ਕੁਛ ਕਰਾ ਕੇ ਹੀ ਜਾਊਗੀ ਆਪਣੇ ਘਰੋਂ।
ਤੇ ਹੁਣ ਉਹ ਕੀ ਕਹਿੰਦੀ ਹੈ?
ਉਹਨੇ ਕੀ ਕਹਿਣਾਗਾ, ਕਿੱਕਰ ਨੂੰ ਦੱਸਣ ਵਾਲੀ, ਆਪਣੇ ਘਰੇ ਲਿਆਉਣ ਵਾਲੀ ਉਹੀ ਹੈਗੀ।
ਨਾ ਕਿੱਕਰ ਦਾ ਉਹਦੇ ਨਾਲ ਕੀ ਵਾ?
ਪਤਾ ਨਹੀਂ ਉਹਨੂੰ।
ਬਾਈ ਖਬਰ ਆ ਕਿਵੇਂ ਕੀ ਵਾ, ਕਿੱਥੋਂ ਕਿੱਕਰ ਦੀ ਸਿਆਣੂ ਹੋਈ ਆ।
ਹਾਂ।
ਘਰ ਤਿੱਕਰ ਲਿਆਈ ਆ ਆਪਣੇ ਕਿੱਕਰ ਨੂੰ।
ਨਾ ਕਿੱਕਰ ਨੂੰ ਕਿੱਥੇ ਟੱਕਰ ਗਈ ਉਹ?
ਕੀ ਪਤਾ ਕਿੱਥੇ ਤੱਕ।
ਖਬਰਾਂ ਕਿੱਥੋਂ, ਕਹਿੰਦੇ ਨੇ ਹੁੰਦੇ ਲੰਡੇ ਨੂੰ ਖੁੰਡਾ ਟੱਕਰੇ ਜਾਂਦਾਗਾ, ਉਹ ਗੱਲ ਹੈਗੀ।
ਹੂੰ।
ਪਤਾ ਨਹੀਂ ਕਿੱਥੋਂ ਲੈ ਕੇ ਆਈ ਆ, ਆਪਣੇ ਘਰੇ ਲਿਆ ਬਹਾਇਆ ਉਹਨੇ ਕਿੱਕਰ ਨੂੰ।
ਨਹੀਂ ਇੱਥੋਂ ਭੱਗ ਗਈ ਸੀ ਉਹ?
ਇੱਥੋਂ ਬਾਗੀ ਤੀ, ਗਈ ਤਾਂ ਸੰਧਾਰਾ ਲੈਣ ਸੀ ਆਪਦੀ ਧੀ ਦਾ, ਪਰ ਆ ਸੰਧਾਰਾ ਲੈ ਕੇ ਆਈ ਆਪਣੇ ਘਰੇ ਉਹ।
ਹਾਂ। ਅੱਛਾ। ਹੂੰ। ਅੱਛਾ, ਆਉਣ ਲੱਗੀ ਉਹਨੂੰ ਲੈ ਆਈ ਨਾਲ?
ਹਾਂ,
ਫੇਰ?
ਲੈ ਕੇ ਆਈ ਹੈ। ਬਥੇਰਾ ਕੁਛ ਬੋਲ ਕੇ ਗਿਆਗਾ ਕਿੱਕਰ।
ਨਾ ਤੇ ਤੁਸੀਂ ਤੇ ਤੁਸੀਂ ਉਹਨੂੰ ਅੰਦਰ ਵਾੜ ਲਿਆ ਉਹਨੂੰ?
ਸਾਨੂੰ ਕੀ ਪਤਾ ਸੀ,
ਨਾ ਤੁਹਾਨੂੰ ਪਤਾ ਨਹੀਂ ਜਦੋਂ ਅੰਦਰ ਆ ਕੇ ਵੜਿਆ ਹੈ ਉਦੋਂ?
ਸਾਨੂੰ ਤਾਂ ਅੰਦਰ ਬੜੇ ਦੀ ਪਤਾਗਾ। ਤੇ ਉੱਤੋਂ ਸਾਡੇ ਕਣੀ ਦੇਖ ਦੇਖ ਕੇ ਨਾ ਮੁਸਕੜੀਆਂ ਹੱਸਣ, ਨਾਲੇ ਆਪ ਨਾਲੇ ਕਿੱਕਰ ਸਿਉਂ।
ਤੇ ਸਾਲੇ ਡਾਂਗ ਚੱਕ ਲੈਣੀ ਸੀ ਉਹਨੂੰ।
ਬਥੇਰੀ ਬਣਾਈ ਆ ਉਹਨਾਂ ਨਾਲ। ਆ ਬਿੰਦਰ ਨੇ ਤਾਂ ਪੂਰੀ ਜਾਹ ਲਾਹੀ ਆ ਉਹਨਾਂ ਦੀ।
ਨਾਲੇ ਇਹਦੀ ਕੰਮੋਂ ਦੀ ਮਾਂ ਭੈਣੇ ਤੂੰ ਤੂੰ ਨਾ ਬੋਲੀ ਕੁਛ।
ਬਾਈ ਇੱਕ ਧੱਕੇ ਨਹੀਂ ਮਾਰੇ, ਕਸਰ ਮੈਂ ਛੱਡੀ ਨਹੀਂ। ਮੈਂ ਤਾਂ ਖੜੀ ਹੋ ਕੇ ਉਹਨੂੰ ਸਿੱਧਾ ਕਹਿਤਾ ਸਾਡੇ ਘਰੋਂ ਬਾਹਰ ਹੋ ਜਾ, ਜਿੰਨੇ ਪੈਰੀ ਆਇਆ ਇੰਨੇ ਪੈਰੀ ਪੁੱਠਾ ਮੁੜ ਜਾ, ਮਾਣ ਤਾਣ ਨਾ ਕਰਾ ਕੇ ਵਗ ਜੀ ਇੱਥੋਂ। ਤੇ
ਤਾਂ ਛਿੱਤਰ ਲਾਣਾ ਨੇ ਸੀ ਐਜਿਆਂ ਨੂੰ ਤਾਂ ਵਿੱਚੇ ਕੰਮੋਂ ਦੀ ਮਾਂ ਨੂੰ।
ਬਥੇਰੇ ਲਾਹੇ ਨੇ ਸਿੱਤਰ। ਹਜੇ ਕੰਮੋ ਦੀ ਮਾਂ ਕਰੇ ਆਖੇ ਘਰੇ ਰਿਸ਼ਤੇਦਾਰ ਆਇਆ, ਤੁਸੀਂ ਚਾਹ ਪਾਣੀ ਕਰੋ।
ਕਿਉਂ ਚਾਹ ਪਾਣੀ ਨਾ ਕਿਤੇ ਇਹਨਾਂ ਨੂੰ ਕੁਛ ਹੋਰ ਕਰ ਦਈਏ।
ਦੇਖ ਲੈ। ਹਾਂ, ਨਾਲੇ ਉਹਨੂੰ ਸਾਰਾ ਪਤਾ ਹੈਗਾ, ਫੇਰ ਵੀ ਜਾਣ ਜਾਣ ਕੇ ਨਾ ਉਹੀ ਗੱਲ ਵੱਡੇ ਤੇ ਨੂਨ ਛਿੜਕਦੀ ਆ ਉਹ।
ਬਾਈ ਉਹ ਤਾਂ ਹੁਣ ਚਾਹੁੰਦੀ ਇਹ ਹੈ ਵੀ ਮਨਿੰਦਰ ਨੂੰ ਕਿੱਕਰ ਦੇ ਤੋਰਨ ਇਹ।
ਹਾਂ,
ਕਿਉਂ ਤੋਰੀ ਅਸੀਂ?
ਹਾਂ।
ਉਹ ਕੌਣ ਹੁੰਦੀ ਹੈ ਕਹਿਣ ਵਾਲੀ?
ਮੈਂ ਤਾਂ ਬਾਈ ਮੇਰੇ ਨਾਲ ਤਾਂ ਬਹੁਤ ਲੜੀ ਹੈ, ਮੈਨੂੰ ਤਾਂ ਮੇਰੀ ਭਾਬੀ ਨੇ ਰੋਕ ਕੇ ਰੱਖਿਆ ਹੈ, ਮੈਨੂੰ ਤਾਂ ਬੋਲਣ ਨਹੀਂ ਦਿੰਦੀ ਇਹ। ਉਹਨੇ ਤਾਂ ਮੈਥੋਂ ਮੇਰੇ ਤਿੱਕਰ ਕਹਿਤਾ ਕਿੱਕਰ ਨੂੰ ਆਂਦੀ ਇਹਦਾ
ਬਤੇ
ਨਾ ਇਹ ਉੱਥੇ ਜਾ ਵੜੀ, ਉਹਨੂੰ ਘਰੇ ਲੈ ਆਈ ਤੇ ਤੁਹਾਡੇ ਤੋਂ ਫੋਨ ਨਾ ਹੋਇਆ, ਮੈਨੂੰ ਦੱਸਿਆ ਨਾ ਗਿਆ।
ਕੀ ਕਰਨਾ।
ਉਹ ਮੁੰਡਾ ਕੀ ਕਰਦਾ ਸੀ? ਉਹ ਮਾਰਦਾ ਚਾਰ।
ਉਹ ਤਾਂ ਹੈ ਨਹੀਂ ਸੀਗਾ ਉਦੋਂ, ਗਿਆ ਹੋਇਆ ਸੀ ਕਿਸੇ ਪਾਸੇ। ਤੇ ਜੇ ਉਹ ਹੁੰਦਾ ਫਿਰ ਤਾਂ ਕੁਛ ਨਾ ਕੁਛ ਹੋਏ ਜਾਣਾ ਸੀ ਘਰ 'ਚ।
ਇਹ ਐ ਨਹੀਂ ਲੋਟ ਆਣਾ ਫਿਰ ਮੈਨੂੰ ਲੱਗਦਾ ਇਹ। ਅਸੀਂ ਨਰਮਾਈ ਵਰਤੀ ਨੇ ਵੀ ਚੱਲ ਛੱਡ ਪਰੇ ਛੱਡ ਪਰੇ ਛੱਡ ਪਰੇ, ਸਾਡੀ ਕੁੜੀ ਸਾਡੇ ਘਰੇ ਆ ਗਈ, ਗੱਲ ਖਤਮ ਹੈ। ਇਹਨਾਂ ਨੇ ਤਾਂ ਆਪਦੀ ਮਰਜ਼ੀ ਕਰ ਰੱਖੀ ਹੈ ਵੀ ਜੋ ਮਰਜ਼ੀ ਕਰੀ ਜਾਈਏ, ਜਿਵੇਂ ਅਸੀਂ ਕਵਾਂਗੇ ਉਵੇਂ ਹੋਊਗਾ। ਐ ਕਿਵੇਂ ਹੋਊਗਾ? ਕੁੜੀ ਹੈ ਸਾਡੀ ਉਹ, ਉਹ ਕੋਈ ਲੱਗਦੇ ਹੁਣ ਇਹਦੇ ਵਿਆਹੀ ਸੀ ਕਿ ਮੁੰਡਾ ਮਰ ਗਿਆ, ਗੱਲ ਖਤਮ।
ਉਹ ਨਹੀਂ ਨਾ ਗੱਲ ਖਤਮ ਕਰਦੇ, ਆਪਾਂ ਤਾਂ ਕਹਿੰਦੇ ਗੱਲ ਖਤਮ ਹੋ ਗਈ, ਉਹ ਤਾਂ ਸਮਕਾਂ ਦੀ ਚੜ ਚੜਾਉਂਦੇ ਨੇ ਆਪਣੇ ਤੇ।
ਕੋਈ ਨਹੀਂ, ਇਹਦਾ ਕੋਈ ਨਾ ਕੋਈ ਹੱਲ ਹੁਣ ਮੈਨੂੰ ਕਰਨਾ ਪਊਗਾ। ਮੈਨੂੰ ਤਾਂ ਤੁਹਾਡੇ ਤੇ ਆਂਦੀ ਹੈ, ਜਿਨ੍ਹਾਂ ਨੇ ਅੰਦਰ ਵਾੜ ਲਿਆ ਉਹਨੂੰ ਤੇ ਹੁਣ ਮੂੰਹ ਲਟਕਾਈ ਬੈਠੀ ਆ। ਅਤੇ ਚੱਕ ਲੈ ਦੇ ਡਾਂਗ ਚਾਰ ਮਾਰਦੀਆਂ ਉਹਦੇ ਮੋਰਾ ਚ, ਨਾਲੇ ਕੰਮੋ ਦੀ ਮਾਂ ਦੇ।
ਬਾ- ਬਾਈ, ਇਹ ਮੈਨੂੰ ਕੰਮੋ ਦੀ ਮਾਂ ਨੂੰ ਕੁਛ ਕਹਿਣ ਨਹੀਂ ਦਿੰਦੀ, ਮੂਹਰੇ ਹੋ ਜਾਂਦੀ ਐ।
ਮੈਂ ਤਾਂ ਜੀ ਇਹ ਗੱਲ ਸੋਚਦੀ ਆ,
ਬਾਕੀ
ਜਦੋਂ ਤੈਨੂੰ ਪਤਾ ਉਹ ਸਾਡਾ ਘਰ ਪੱਟੀ ਜਾਂਦੀ ਹੈ, ਸਾਡੀ ਕੀ ਲੱਗਦੀ ਆ ਉਹ?
ਬਥੇਰੀ ਬੁਰੀ ਬਣਾ ਰਿਹਾ ਉਹਦੇ ਨਾਲ। ਹੁਣ ਪਹਿਲਾਂ ਤਾਂ ਇਹੀ ਬੋਲਦੀ ਸੀ, ਹੁਣ ਤਾਂ ਉਹਦੀ ਉਹਦੇ ਮੈਂ ਵੀ ਬਹੁਤ ਬੁਰੀ ਬਣਾਈ ਉਹਦੇ ਨਾਲ।
ਬੋਲਣ ਨਾਲ ਨਹੀਂ ਕੁਛ ਹੁੰਦਾ, ਫੜ ਕੇ ਧੌਣ ਬਾਹਰ ਮਾਰੋ ਚਲਾ ਕੇ ਉਹਨੂੰ।
ਪਰ ਉਹ ਉਹ ਮੈਂ ਤਾਂ ਜੀ ਇਹ ਗੱਲ ਸੋਚਦੀ ਵੀ ਉਹ ਕੰਮੋ ਦੀ ਮਾਂ, ਪਰ ਉਹ ਤਾਂ ਸਿਰੇ ਸਿਰ ਚੜੀ ਜਾਂਦੀ ਆ ਹੁਣ।
ਫੇਰ ਕੀ ਕੰਮੋ ਦੀ ਮਾਂ? ਕੰਮੋ ਦੀ ਮਾਂ ਹੈ ਤਾਂ ਫੇਰ ਕੀ ਹੈ? ਉਹਦਾ ਉਹਦਾ ਕੁੜੀ ਦੇ ਘਰੇ ਬਹਿਣ ਦਾ ਕੰਮ ਕੀ ਹੈ?
ਕੰਮੋ ਤਾਂ ਆਪ ਬਥੇਰਾ ਕਹਿੰਦੀ ਆ ਉਹਨੂੰ।
ਆਈਆਂ ਤੋਂ ਮਿਲਣ, ਦੋ ਚਾਰ ਦਿਨ ਮਿਲ ਤੇ ਆਪਦੇ ਘਰੇ ਜਾ ਵਾਪਸ।
ਹਜੇ ਤਾਂ ਕਹਿੰਦੀ ਜਿੰਨਾ ਚਿਰ ਜਵਾਕ ਹੁੰਦਾ ਨਹੀਂ ਉਹਨਾਂ ਚਿਰ ਇੱਥੇ ਰਹੂੰਗੀ ਮੈਂ।
ਕੋਈ ਮਤਲਬ ਨਹੀਂ ਇੱਥੇ ਰਹਿਣ ਦਾ ਉਹਦਾ।
ਹਾਂ।
ਬਾਈ, ਇੱਕ ਹੋਰ ਦੱਸਾਂ, ਇੱਕ ਤੈਨੂੰ ਹੋਰ ਗੱਲ ਦੱਸਾਂ, ਉਹ ਤਾਂ ਆਪਣੇ ਹੋਣ ਵਾਲੇ ਜਵਾਕ ਨੂੰ ਵੀ ਧਮਕੀ ਦੇ ਕੇ ਗਏ ਆ ਕੰਮੋ ਦੇ ਨੂੰ।
ਰਹੂਗੀ ਇੱਥੇ, ਇੱਥੇ ਰਹਿ ਕੰਜਰਖਾਨੇ ਕਰਨ ਨੂੰ।
ਕਿੱਕਰ ਨਾਲੇ ਉਹਦੀ ਇਹਦੀ ਕੰਮੋ ਦੀ ਮਾਂ ਨੇ ਵੀ ਕਹਾ ਤਾ ਕਿੱਕਰ ਤੋਂ ਆ ਕਿ ਮੈਂ ਕੁਛ ਵੀ ਨੁਕਸਾਨ ਕਰ ਸਕਦਾ ਤੇਰੇ ਬੱਚੇ ਨੂੰ, ਕੰਮੋ ਬੋਲੀ ਜਦੋਂ ਉਹਨੂੰ ਕਿੱਕਰ ਨੂੰ।
ਉਹ ਤਾਂ ਬਥੇਰਾ ਕੁਛ ਕਹਿੰਦਾ, ਉਹਦੇ ਕਹਿਣ ਨੂੰ ਕਹਿਣਾ। ਇਹ ਤਾਂ ਨਾ ਉਦੋਂ ਪਤਾ ਕੀ ਹੈ, ਉਦੋਂ ਉਹ ਤਾਂ ਸਿਰ ਚੜਿਆ ਵੀ ਉਦੋਂ ਸਾਨੂੰ ਕੱਲਿਆਂ ਨੂੰ ਉੱਥੇ ਖੇਤ ਚ ਢਾਲਿਆ ਇਹਨੇ।
ਮੈਂ ਤਾਂ ਕਹਿੰਦੀ ਕੰਮੋ ਦੀ ਮਾਂ ਨੂੰ ਨਹੀਂ ਆਉਂਦੀ।
ਹਾਂ,
ਠੀਕ ਹੈ ਨਾ? ਕੋਈ ਨਹੀਂ, ਐਤਕੀ ਵਾਰੀ ਦੇਖਦੇ ਉਹਨੂੰ ਕਿੱਡਾ ਕੁ ਬਦਮਾਸ਼ ਆ ਉਹ, ਐਜੇ ਵੀਹ ਤੁਰੇ ਫਿਰਦੇ ਆ। ਮੈਂ ਨਰਮਾਈ ਵਰਤਦਾ ਵੀ ਚੱਲ ਕਾਹਦੇ ਵਾਸਤੇ, ਕਾਹਦੇ ਵਾਸਤੇ।
ਮੈਂ ਤਾਂ ਇਹ ਗੱਲ ਸੋਚਦੀ ਆ, ਆ ਕੰਮੋ ਦੀ ਮਾਂ ਨੂੰ ਨਹੀਂ ਆਉਂਦੀ। ਜਦੋਂ ਕਿੱਕਰ ਸਿੰਘ ਕਹਿੰਦਾ ਤੀ ਆਖ ਹਜੇ ਤੇਰੇ ਜਵਾਕ ਹੋਇਆ ਨਹੀਂ, ਹੋਣ ਵਾਲਾ, ਉਦੋਂ ਕੰਮੋ ਦੀ ਮਾਂ ਬੋਲੀ ਵੀ ਨਹੀਂ। ਇਹੋ ਜੀ ਕੋਈ ਨਾਨੀ ਹੁੰਦੀ ਆ ਜਿਹੜੀ ਆਪਦੇ ਦੋਤਾ ਦੋਤੀ ਨੂੰ ਕੋਈ ਐਂ ਕਹਾ ਦੇ?
ਉਹ ਆਪਣਾ ਘਰ ਪੱਟਣ ਵਾਸਤੇ ਬੈਠੀ ਐ ਇੱਥੇ, ਆਪਣਾ ਫਾਇਦਾ ਥੋੜੀ ਕਰੂਗੀ ਉਹ।
ਉਹਨੂੰ ਬੜਾ
ਉਹ ਮਾਂ ਨਹੀਂ ਹੈਗੀ, ਮੈਨੂੰ ਤਾਂ ਲੱਗਦਾ ਕਿਸੇ ਜਨਮ ਦੀ ਡੈਣ ਹੈਗੀ ਜਿਹੜੀ ਆਪਦੇ ਬੱਚਿਆਂ ਨੂੰ ਵੀ ਨਹੀਂ ਛੱਡਦੀ।
ਜਿਹੜੀ ਵੀ ਹੈ, ਪਤਾ ਕੀ ਹੈ, ਤੁਸੀਂ ਬੁੜੀਆਂ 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 ਹੀ ਆਪਸ ਚ ਨਜਿੱਠੋਗੇ। ਚੱਕ ਕੇ ਉਹਨੂੰ ਬਾਹਰ ਮਾਰੋ, ਉਹਦਾ ਜੁੱਲੀ ਬਿਸਤਰਾ, ਕੰਮੋਂ ਨੂੰ ਸਮਝਾ ਦਿਓ।
ਬਸ ਬਾਈ, ਮੈਂ ਤੈਨੂੰ ਹੀ ਢੀਕਦੀ ਸੀ, ਤੂੰ ਮੈਨੂੰ ਖੁੱਲ ਦੇਤੀ, ਹੁਣ ਮੈਂ ਜਾਣਾ, ਮੇਰਾ ਕੰਮ ਜਾਣੇ।
ਮੈਂ ਤੈਨੂੰ ਕਹਿੰਦਾ ਨਾ, ਪਰਵਾਹ ਕਰਨ ਦੀ ਲੋੜ ਨਹੀਂ। ਪਹਿਲਾਂ ਤਾਂ ਤੁਹਾਡੀ ਗਲਤੀ ਹੈ ਵੀ ਤੁਸੀਂ ਮੈਨੂੰ ਦੱਸਿਆ ਨਹੀਂ, ਮੈਂ ਉਦੋਂ ਹੀ ਆ ਜਾਂਦਾ। ਐ ਜੇ ਕੰਮਾਂ ਦੇ ਵਿੱਚ ਚੁੱਪ ਕਰਕੇ ਘਰੇ ਬੈਠੀ ਹੋ, ਮੇਰੇ ਮਗਰੋਂ ਕੀ ਕੁਛ ਹੋਈ ਜਾਂਦਾ
ਮੈਂ ਤਾਂ ਜੀ ਤਾਂ ਨਹੀਂ ਦੱਸ
ਬਾਈ।
ਹੈ। ਮੂੰਹ ਲਮਕਾ ਕੇ ਬਹਿ ਗਈ ਆ। ਉਹ ਆਇਆ ਸੀ, ਆਇਆ ਸੀ, ਆਇਆ ਸੀ, ਸਾਲਾ ਲੱਗਦਾ ਇੱਥੇ ਆਇਆ ਸੀ ਉਹ।
ਕੀ ਕਰੀਏ।
ਬਾਈ, ਇਹ ਸਾਨੂੰ ਆਏ ਹੋ ਗਿਆ ਨਾ ਵੀ ਚੱਲ ਤੂੰ ਆਪਦਾ ਕੰਮ ਕਰਨ ਗਿਆ, ਤੈਨੂੰ ਰੋਜ਼-ਰੋਜ਼ ਜਾਣਾ ਆਉਣਾ ਔਖਾ ਹੈ।
ਉਹ ਏਦੂ ਵੱਡਾ ਕੰਮ ਹੋਰ ਕੀ ਹੋ ਸਕਦਾ ਹੈ? ਦੱਸ ਹੱਦ ਹੋ ਗਈ।
ਨਾਲੇ ਮੈਂ ਤਾਂ ਫੇਰ ਵੀ ਤੇਤੋਂ ਡਰ ਗਈ, ਮੈਂ ਕਿਹਾ ਤੇਰਾ ਕੀ ਪਤਾ ਆ ਕਿ ਤੂੰ ਸਾਨੂੰ ਹੀ ਕਹਿਣ ਲੱਗ ਜੇ ਵੀ ਤੁਸੀਂ ਐਂ ਕਾਹਤੋਂ ਬੋਲਿਓ, ਫੇਰ ਵੀ ਅੱਖ ਘਰ 'ਚ ਕੁੜਮਣੀ ਆਈ ਹੋਈ ਸੀਗੀ।
ਕਿਉਂ ਕੁੜਮਣੀ ਆਈ ਤੇ ਕੁੜਮਣੀ ਜਦੋਂ ਸਾਡੇ ਘਰ ਪੱਟੀ ਤੇ ਸਾਡੀ ਕੀ ਲੱਗਦੀ ਆ ਉਹ?
ਹੁਣ ਤੁਸੀਂ ਆ ਗਏ, ਕਿਵੇਂ ਮਰਜ਼ੀ ਕਰੋ ਤੁਸੀਂ।
ਕੋਈ ਨਹੀਂ, ਹੁਣ ਆਂਦੇ ਉਹਨੂੰ ਦੇਖਦਾ ਮੈਂ, ਤੋੜਦਾ ਉਹਦੇ ਨਾਲ ਡੋਲਾ ਮੈਂ ਹੁਣੇ ਉਹਦਾ।
ਨਾਲੇ ਬਿੰਦਰੇ, ਤੈਨੂੰ ਪਹਿਲਾਂ ਤਾਂ ਮੈਂ ਰੋਕੀ ਜਾਂਦੀ ਸੀ, ਹੁਣ ਜਿਹੜਾ ਕੁਛ ਤੇਤੋਂ ਬਣਦਾ ਨਾ ਉਹ ਕਰ ਉਹਦੇ ਨਾਲ।
ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈ, ਮੈਨੂੰ ਪੁੱਛਣ ਦੀ ਲੋੜ ਨਹੀਂ ਹੈ। ਜਿਹੜਾ ਵੀ ਕੋਈ ਸਾਡੇ ਨਾਲ ਗਲਤ ਕਰਦਾ ਧੌਣ ਤੋਂ ਫੜ ਲਓ, ਚਾਹੇ ਕੰਮੋ ਦੀ ਮਾਂ ਹੋਵੇ ਤੇ ਚਾਹੇ ਕੋਈ ਹੋਵੇ, ਕੁਛ ਨਹੀਂ ਲੱਗਦਾ ਸਾਡਾ ਉਹ।
ਬਸ ਬਾਈ, ਕੋਈ ਗੱਲ ਨਹੀਂ, ਮੈਂ ਕੰਮੋ ਦਾ ਕਰਕੇ ਤੇ ਇੱਕ ਸਿਰਫ ਤੇਰੇ ਕਰਕੇ ਚੁੱਪ ਸੀ ਵੀ ਮੈਨੂੰ ਮੇਰਾ ਬਾਈ ਨਾ ਆ ਕੇ ਲੜੇ, ਤੇ ਹੁਣ ਮੈਂ ਉਹਨੂੰ ਦੇਖੀ ਕੰਮੋ ਦੀ ਮਾਂ ਨੂੰ ਇੱਥੋਂ ਕਿਵੇਂ ਦਬਲਦੀ ਹੈ, ਕਿਉਂਕਿ ਕੰਮੋ ਦੀ ਤਾਂ ਦੇਖਭਾਲ ਆਪਾਂ ਹੀ ਕਰਨੀ ਹੈ ਤੇ ਆਪਾਂ ਹੀ ਕਰਾਂਗੇ। ਉਹ ਤਾਂ ਆਪਾਂ ਨੂੰ ਦੁੱਖ ਹੀ ਦੇਊਗੀ, ਨਾਲੇ ਕੰਮੋ ਨੂੰ ਦੁੱਖ ਦੇਊਗੀ।
ਕੰਮੋ ਤਾਂ ਆਪ ਕਹੀ ਜਾਂਦੀ ਆ, ਆਖ ਮਾਂ ਉਰੇ ਕਾਹਦੀ ਖਾਤਰ ਰਹਿਣਾ, ਆਖ ਮੈਂ ਤੇਰੇ ਨਾਲ ਵਗ ਜਾਨੀ ਆ। ਮੈਂ ਆਖਿਆ ਉੱਥੇ ਜਾ ਕੇ ਕੀ ਕਰੇਂਗੀ, ਉੱਥੇ ਤਾਂ ਇਹਦੀ ਆਪਦੀ ਡੈਰੀਆਂ ਫੈਰੀਆਂ ਮਸਾਂ ਠੀਕ ਆਉਣਗੀਆਂ ਤੋਂ ਤੈਨੂੰ ਕਿਹੜਾ ਸਾਹਮਣਾ ਗਏ ਨੇ।
ਦੇਖ ਲਓ, ਮੈਂ ਤਾਂ ਇਹ ਕਹਿਣਾ, ਜੇ ਕੰਮੋ ਇਹ ਕਹਿੰਦੀ ਹੈ ਵੀ ਚੱਲ ਮੈਂ ਉੱਥੇ ਜਾ ਵੜਦੀ ਆ, ਤਾਂ ਕੰਮੋ ਨੂੰ ਭੇਜ ਦੋ, ਕੋਈ ਨਹੀਂ ਹੈ ਤਾਂ ਸਾਡਾ ਹੀ ਨਾ ਜਵਾਕ, ਲੈ ਆਵਾਂਗੇ ਜਦੋਂ ਸਵਾ ਮਹੀਨੇ ਦਾ ਹੋ ਗਿਆ।
ਨਹੀਂ ਨਹੀਂ, ਮੇਰੀ ਗੱਲ ਸੁਣੋ, ਕੰਮੋ ਨੂੰ ਉੱਥੇ ਤੋਰ ਕੇ ਤੇ ਜੰਮੀ ਉਹ ਨਹੀਂ ਬਣਦੀ ਗੱਲ, ਠੀਕ ਹੈ ਨਾ? ਉਹਦਾ ਕੀ ਪਤਾ, ਉਹਦਾ ਕੀ ਪਤਾ ਕੰਮੋ ਨੂੰ ਕੀ ਕਰਾ ਦੇ, ਜਦੋਂ ਉਹਦੇ ਲਵੇ ਬੈਠੀ ਤੋਂ ਕਿੱਕਰ ਸਿਓ ਇਹੋ ਜਿਹੀ ਧਮਕੀ ਦੇ ਸਕਦਾ, ਉਹਦਾ ਕੀ ਪਤਾ ਉੱਥੇ ਲਜਾਈ ਤੋਂ ਕੀ ਕਰੂਗੀ ਉਹ।
ਕਿਉਂ ਕੰਮੋ ਨੂੰ ਕੀ ਕਰ ਕਿਉਂ ਕੰਮੋ ਦਾ ਤਾਂ ਹਮ- ਸਾਨੂੰ ਪਤਾ ਹੈ ਨਾ ਵੀ ਉਹ ਕੁੜੀ ਸਾਡੇ ਘਰ ਨੂੰ ਲੁੱਝਦੀ ਹੈ, ਉਹ ਤਾਂ ਆਪਦੀ ਮਾਂ ਦੇ ਖਿਲਾਫ ਹੀ ਹੈ।
ਬਈ ਉਹ ਲੁੱਝਦੀ।
ਇਹ ਤਾਂ ਇਹ ਨਹੀਂ ਵੀ ਉੱਥੇ ਜਾ ਕੇ ਆਪਦੀ ਮਾਂ ਦੇ ਮਗਰ ਰਾਜੂ, ਠੀਕ ਹੈ ਵੀ ਉਹਦਾ ਇੱਥੇ ਵੱਸ ਨਹੀਂ ਚੱਲਦਾ ਆਪਦੀ ਮਾਂ ਨੂੰ ਕੁਛ ਕਹਿਣ ਦਾ।
ਦੇਖੋ ਉੱਥੇ ਤਾਂ ਮੈਂ ਭੇਜ ਕੇ ਖੁਸ਼ ਨਹੀਂ ਹੈਗੀ, ਮੈਨੂੰ ਤਾਂ ਉਹਦੀ ਮਾਂ ਤੇ ਜਮੀ ਤਵਾਰੀ ਨਹੀਂ ਰਹੀ।
ਚੱਲ ਮੈਂ ਚਾਹ ਬਣਾਉਣੀ ਹੈ ਭਾਬੀ।
ਚਾਹ ਬਣਾ ਲੈ।
ਮੈਂ ਉੱਥੇ ਗਿਆ, ਮੈਂ ਕਿਹਾ ਚੱਲ ਘਰੇ ਠੀਕ ਹੋਊਗਾ, ਚਾ ਚਾਰ ਦਿਨ ਹੋਰ ਮੈਂ ਵੱਧ ਲਾਇਆ ਨਾ ਉੱਥੇ ਜਾ ਕੇ। ਮੈਨੂੰ ਕੀ ਪਤਾ ਮਗਰੋਂ ਆਹ ਕੁਛ ਹੋਈ ਜਾਂਦਾ ਹੈਗਾ।
ਘਰੇ ਠੀਕ ਕੀ ਹੋਣਾ, ਠੀਕ ਕੀ ਹੋਣਾ, ਸਾਰਾ ਕੁਝ ਹੀ ਵਿਗੜਿਆ ਪਿਆ ਘਰੇ ਤਾਂ।
ਮੈਨੂੰ ਤਾਂ ਉਹਦੇ ਤੇ ਆਂਦੀ ਆ, ਤੁਰਿਆ ਫਿਰਦਾ ਚੁੱਪ ਕਰਕੇ ਹੈ ਸਾਲਾ, ਤੂੰ ਮੈਨੂੰ ਫੋਨ ਹੀ ਕਰ ਲੈ ਵੀ ਬਾਪੂ ਆਹ ਕੁਛ ਹੋਈ ਜਾਂਦਾ ਘਰੇ, ਤੁਸੀਂ ਨਹੀਂ ਕੀਤਾ, ਤੁਸੀਂ ਮੂੰਹ ਲਮਕਾ ਕੇ ਬਹਿ ਗਈਆਂ। ਉਹ ਆਪਦੇ ਤੁਰਿਆ ਫਿਰਦਾ ਹੈ ਖੇਤੀਬਾੜੀ, ਘਰੇ ਕੋਈ ਆਇਆ ਕੌਣ ਧਮਕੀ ਦੇ ਗਿਆ, ਕੀ ਕਰ ਗਿਆ, ਕਿਸੇ ਨੂੰ ਪਰਵਾਹ ਹੀ ਨਹੀਂ ਹੈ।
ਸਣੀ ਤਾਂ ਬਹੁਤ ਕੁਝ ਕਰ ਸਕਦਾ ਸੀ, ਉਹਨੂੰ ਤਾਂ ਮੈਂ ਹੀ ਰੋਕਿਆ ਤੀਗਾ, ਮੈਂ ਆਖਿਆ ਤੇਰੇ ਬਾਪੂ ਨੂੰ ਨਾ ਦੱਸੀ ਹਜੇ।
ਆਹੋ ਬਸ, ਹਾਂ ਮੁੰਡੇ ਨੂੰ ਰੋਕ ਲਓ, ਸਾਨੂੰ ਰੋਕ ਲਓ, ਉਹ ਆ ਕੇ ਇੱਥੇ ਸਾਡੇ ਘਰੇ ਜੋ ਮਰਜ਼ੀ ਕਰੀ ਜਾਣ, ਬੋਲੀ ਜਾਣ, ਸੁਣੀ ਚਲੋ ਚੁੱਪ ਕਰਕੇ।
ਕੋਈ ਨਾ, ਹੁਣ ਮੈਂ ਤੈਨੂੰ ਕੁਝ ਨਹੀਂ ਕਹਿੰਦੀ, ਤੇਰੇ ਆਉਣ ਤੱਕ ਤੀ, ਹੁਣ ਜਿਵੇਂ ਮਰਜ਼ੀ ਕਰੀ ਚੱਲ, ਮੈਂ ਨਹੀਂ ਵਿੱਚ ਬੋਲਦੀ।
ਕੋਈ ਨਹੀਂ, ਐਤਕੀਆਂ ਦੇ ਪਾਣ ਦੇ ਉਹਨੂੰ ਘਰ ਚ ਪੈਰ ਉਹਨੂੰ ਦੇਖਦਾ ਮੈਂ ਐਡਾ ਕਿੱਡਾ ਕੋ ਬਦਮਾਸ਼ ਹੈਗਾ ਉਹ। ਕਿੱਕਰ ਆਇਆ ਸੀ, ਫਲਾਣਾ ਆਇਆ ਸੀ, ਇਹਦਾ ਕੁਛ ਨਾ ਕੁਛ ਕਰਨਾ ਹੀ ਪਊਗਾ, ਐ ਨਹੀਂ ਟਿਕਦਾ ਇਹ।
ਨਾਮ ਕੀ ਹੈ ਜੀ?
ਜੀ ਮਨਿੰਦਰ, ਤੇ ਤੁਹਾਡਾ?
ਮੇਰਾ ਹਰਪ੍ਰੀਤ। ਅ, ਤੁਹਾਨੂੰ ਪਸੰਦ ਤਾਂ ਹੈ ਮੈਂ? ਕਿਤੇ ਜ਼ਬਰਦਸਤੀ ਤਾਂ ਨਹੀਂ ਕਰਦੇ ਘਰ ਦੇ?
ਨਹੀਂ ਜੀ ਨਹੀਂ, ਪਸੰਦ ਹੋ ਤੁਸੀਂ ਮੈਨੂੰ।
ਅੱਛਾ, ਕਿੰਨਾ ਪੜ੍ਹੇ ਲਿਖੇ ਹੋ ਤੁਸੀਂ?
ਜੀ ਮੈਂ ਬਾਰਾਂ ਕੀਤੀਆਂ ਹੋਈਆਂ ਨੇ, ਤੇ ਤੁਸੀਂ?
ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ।
ਠੀਕ ਹੈ। ਹਮ, ਤੁਹਾਨੂੰ ਤਾਂ ਮੈਂ ਪਸੰਦ ਆ ਨਾ?
ਲੈ ਦੱਸ, ਮੈਂ ਤਾਂ ਜਦੋਂ ਤੁਹਾਡੀ ਫੋਟੋ ਵੇਖੀ ਸੀ, ਮੈਨੂੰ ਤਾਂ ਤੁਸੀਂ ਉਦੋਂ ਹੀ ਪਸੰਦ ਆ ਗਏ ਸੀ।
ਤੁਹਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ ਜੀ ਸਾਡੇ ਘਰੇ। ਹਰੇਕ ਚੀਜ਼, ਤੁਹਾਡੇ ਹਰੇਕ ਸੁਪਨੇ ਪੂਰੇ ਹੋਣਗੇ, ਰਾਣੀ ਬਣਾ ਕੇ ਰੱਖਾਂਗੇ।
ਬਸ ਜੀ, ਮੈਂ ਵੀ ਇਹੀ ਚਾਹੁੰਦੀ ਹਾਂ, ਬਸ ਕਦੇ ਉੱਚਾ ਨੀਵਾਂ ਨਾ ਬੋਲਿਓ। ਮੈਂ ਵੀ ਤੁਹਾਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੀ। ਜਿਵੇਂ ਤੁਸੀਂ ਮੈਨੂੰ ਕਹੋਗੇ ਨਾ, ਬਸ ਮੈਂ ਉਵੇਂ ਹੀ ਕਰੂੰਗੀ। ਬਸ ਕਦੇ ਲੜਿਓ ਨਾ ਜਾਂ ਕਦੇ ਇੱਥੇ ਆ ਕੇ ਬੇਬੇ ਬਾਪੂ ਨੂੰ ਨਾ ਕੁਛ ਬੋਲਿਓ।
ਨਹੀਂ ਨਹੀਂ ਜੀ, ਤੁਹਾਡੇ ਬੇਬੇ ਬਾਪੂ ਨੂੰ ਮੈਂ ਆਪਦਾ ਬੇਬੇ ਬਾਪੂ ਮੰਨ ਕੇ ਹੀ ਚੱਲੂੰਗਾ ਜੀ। ਬਸ ਤੁਸੀਂ ਵੀ ਘਰੇ ਬੇਬੇ ਦਾ ਖਿਆਲ ਰੱਖਿਓ, ਬਾਈ ਦਾ, ਭਾਬੀ ਦਾ, ਭਾਬੀ ਨਾਲ ਰਲ ਮਿਲ ਕੇ ਕੰਮ ਕਰਵਾਇਓ। ਬਸ ਘਰ ਸਾਰਾ ਸਾਂਭ ਲੈਣਾ ਤੁਸੀਂ ਆ ਕੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਚਾਰ ਤਾਂ ਜੀ ਆਪਣੇ ਘਰੇ, ਕਿਉਂ ਲੜਨਾ ਮੈਂ ਮੈਂ ਕਦੇ ਵੀ ਕਿਸੇ ਵੀ ਕਿਸੇ ਨੂੰ ਕੋਈ ਸ਼ਿਕਾਇਤ ਨਹੀਂ ਆਉਣ ਦਿੰਦੀ।
ਹਾਂਜੀ। ਹੋਰ ਬਾਕੀ ਜੇ ਤੁਹਾਨੂੰ ਕੋਈ ਲੱਗਿਆ ਕਿਸੇ ਵੀ ਤਰ੍ਹਾਂ ਦਾ ਤਾਂ ਤੁਸੀਂ ਮੈਨੂੰ ਦੱਸ ਸਕਦੇ ਹੋ, ਬੇਬੇ ਨੂੰ ਦੱਸ ਸਕਦੇ ਹੋ।
ਹਾਂਜੀ, ਕੋਈ ਗੱਲ ਨਹੀਂ।
ਹਾਂਜੀ, ਬਾਕੀ ਹੌਲੀ ਹੌਲੀ ਤੁਸੀਂ ਰਲ ਮਿਲ ਜਾਓਗੇ, ਆਪਾਂ ਥੋੜ੍ਹਾ ਜਿਹਾ ਜਿਵੇਂ ਜਿਵੇਂ ਸਮਾਂ ਬੀਤੂਗਾ ਨਾ।
ਹਾਂਜੀ, ਇਹ ਤਾਂ ਹੈ, ਜਿਵੇਂ ਜਿਵੇਂ ਪਰਿਵਾਰ 'ਚ ਹੁਣ ਉੱਥੇ ਮੈਂ ਜਾਊਂਗੀ, ਸਾਰਿਆਂ ਨਾਲ ਘੁਲੂ ਮਿਲੂੰਗੀ, ਤਾਂ ਆਪੇ ਸਾਰੀ ਸਮਝ ਆ ਜਾਊਗੀ ਮੈਨੂੰ।
ਹਾਂਜੀ, ਹੋਰ?
ਬਸ ਵਧੀਆ ਜੀ।
ਸਿਹਤਾਂ ਠੀਕ ਨੇ?
ਹਾਂਜੀ ਹਾਂਜੀ ਹਾਂਜੀ।
ਕੀ ਕਰਦੇ ਹੁੰਦੇ ਹੋ ਫਿਰ ਹੁਣ?
ਬਸ ਹੁਣ ਤਾਂ ਘਰੇ ਬੇਬੇ ਨਾਲ ਅ ਕੱਪੜੇ ਲੀੜੇ ਦਾ ਕੰਮ ਸਿੱਖਦੀ ਹੁੰਦੀ ਹਾਂ, ਕੱਪੜੇ ਕੁਪੜੇ ਸਿਉਂ ਲੈਂਦੀ ਹਾਂ ਮੈਂ।
ਅੱਛਾ ਜੀ। ਅੱਛਾ ਜੀ।
ਹਾਂਜੀ।
ਚਲੋ ਇਹ ਤਾਂ ਵਧੀਆ ਹੋਇਆ ਫਿਰ।
ਬਾਕੀ ਹੁਣ ਬੇਬੇ ਘਰ ਦੇ ਕੰਮ ਸਿਖਾ ਦਿੰਦੀ ਆ, ਕਹਿੰਦੀ ਅੱਗੇ ਜਾ ਕੇ ਇਹੀ ਤੇਰੇ ਕੰਮ ਆਉਣਗੇ।
ਹਾਂ ਉਹ ਤਾਂ ਹੈ, ਬਾਕੀ ਕੋਈ ਐਡਾ ਕੰਮ ਹੈ ਵੀ ਨਹੀਂ ਆਪਣੇ, ਦੋ ਜਣੀਆਂ ਹੈਗੀਆਂ ਹੋ ਤੁਸੀਂ, ਰਲ ਮਿਲ ਕੇ ਕਰ ਲਿਆ ਕਰੋ।
ਹਾਂਜੀ। ਬਾਕੀ ਐਂ ਜੀ ਕੰਮ ਕਾਰ ਤਾਂ ਆਉਣੇ ਚਾਹੀਦੇ ਐ, ਨਹੀਂ ਪਤਾ ਕਿਹੜੇ ਵੇਲੇ ਲੋੜ ਪੈ ਜਾਂਦੀ ਕੰਮ ਦੀ।
ਸਹੀ ਗੱਲ ਹੈ ਜੀ।
ਹਾਂਜੀ।
ਹੋਰ?
ਬਸ ਠੀਕ ਹੈ, ਵਧੀਆ।
ਸੰਗ ਆ ਰਹੀ ਹੈ?
ਹਾਂਜੀ।
ਚਲੋ ਕੋਈ ਨਾ। ਬੇਬੇ ਬਾਪੂ ਠੀਕ ਰਹਿੰਦੇ?
ਹਾਂਜੀ ਹਾਂਜੀ, ਠੀਕ ਰਹਿੰਦੇ ਨੇ। ਆਪਾਂ ਚੱਲੀਏ ਫਿਰ।
ਆ ਗਿਆ।
ਸਤਿ ਸ੍ਰੀ ਅਕਾਲ। ਆਏ,
ਹੋਰ ਠੀਕ ਆ? ਵਧੀਆ ਵਧੀਆ ਮੁੜਿਆ ਆ।
ਠੀਕ ਹੈ। ਹੋਰ?
ਚਲ, ਤੇ ਕਿਵੇਂ ਆ ਜ਼ਮੀਨ ਜਮੂਨ ਉਧਰ? ਵਧੀਆ ਠੀਕ ਆ ਕੁਛ?
ਜ਼ਮੀਨ ਠੀਕ ਹੈ, ਵਧੀਆ ਹੁਣ ਤਾਂ।
ਅੱਛਾ।
ਬਾਕੀ ਦੇਖਦੇ ਆ, ਬਿਆਨਾ ਦੇ ਆਏ ਇੱਕ ਵਾਰੀ।
ਤੇ ਕਿੰਨੇ ਟਾਈਮ ਦੀ ਕੀਤੀ ਆ ਰਜਿਸਟਰੀ ਦੀ ਗੱਲ ਉਹਨਾਂ ਨਾਲ?
ਇੱਕੋ ਤਾਂ ਤਿੰਨ ਮਹੀਨੇ ਕਿਹਾ ਉਹਨਾਂ ਨੇ, ਬਾਕੀ ਮਰਜ਼ੀ। ਉਹ ਕਹਿੰਦੇ ਕੋਈ ਨਹੀਂ ਪਹਿਲਾਂ ਕਰਾ ਲਓ ਭਾਵੇਂ, ਤੇ ਹੁਣ ਆਪਣੇ ਤੇ ਹੈ।
ਹਾਂ, ਜਾਂ ਤਿੰਨ ਜਾਂ ਛੇ ਮਹੀਨਿਆਂ ਦਾ ਹੀ ਟਾਈਮ ਹੁੰਦਾ।
ਬਸ ਨਹੀਂ ਹੁੰਦਾ। ਉਹ ਕਹਿੰਦੇ ਵੀ ਮੈਂ ਉਹ ਤਾਂ ਕਹਿੰਦੇ ਸੀ, ਕਹਿੰਦੇ ਕੋਈ ਨਹੀਂ ਛੇ ਪੀ ਲਓ। ਮੈਂ ਕਿਹਾ ਯਾਰ ਛੇ ਕਿਉਂ ਲਮਕਾਣਾ ਹੀ ਕਿਉਂ ਹੈ, ਠੀਕ ਹੈ ਨਾ?
ਊਂ ਤਾਂ ਬਾਪੂ ਵਧੀਆ, ਮੈਂ ਕਹਿੰਦਾ ਉਧਰ ਨਜ਼ਾਰਾ ਹੈਗਾ, ਖਾਣ ਪੀਣ ਦਾ, ਰਹਿਣ ਦਾ ਸਿਸਟਮ ਉਧਰ ਪੂਰਾ ਵਧੀਆ। ਮੈਂ ਤਾਂ ਕੀਤੀ ਸੀਗੀ ਮੰਮੀ ਵਰਗਿਆਂ ਨਾਲ, ਮੈਂ ਕਿਹਾ ਮਨਿੰਦਰ ਦਾ ਵਿਆਹ ਕਰ ਦਈਏ, ਪਤਾ ਰਹਿਣ ਹੀ ਉਧਰ ਲੱਗ ਜਾਂਗੇ ਜਾ ਕੇ।
ਹਾਂ, ਦੇਖ ਲਓ ਬਈ, ਆਪਾਂ ਨੂੰ ਤਾਂ ਉੱਧਰ ਬਾਹਲਾ ਬੁਰਾ ਹਾਲ ਹੈ ਭਰਾਵਾ, ਗਰਮੀ ਇੰਨੀ, ਓਏ ਹੋਏ ਹੋਏ ਹੋਏ।
ਕਿਉਂ?
ਮੀਂਹ ਨਾ ਕੋਈ ਮੀਂਹ ਹੈ ਨਾ ਕੁਛ, ਕੱਕਾ ਰੇਤਾ ਹੈ, ਮਾਰਦਾ ਸੇਕ ਮਚਾ ਤੇ ਉੱਥੇ ਦਾ।
ਫਿਰ ਆਪਾਂ ਨੂੰ ਤਾਂ ਰਹਿਣਾ ਹੀ ਪਊ ਦੋਨਾਂ ਨੂੰ ਉਧਰ, ਕਿਉਂਕਿ ਖੇਤੀ ਆਪ ਕਰਾਂਗੇ ਹੈਂ, ਦੋ ਚਾਰ ਮਹੀਨੇ ਇੱਧਰ ਮਹੀਨਾ ਉੱਧਰ, ਐਂ ਸਿਸਟਮ ਕਰਨਾ ਪਊ ਆਪਾਂ ਨੂੰ ਤਾਂ ਫਿਰ।
ਦੇਖੋ ਹੁਣ ਚਲੋ ਜਿਵੇਂ ਹੈਗਾ, ਪਰ ਇੱਧਰ ਵਾਲੇ ਪੰਜਾਬ ਵਾਲੇ ਨਜ਼ਾਰੇ ਹੈ ਨਹੀਂ ਬਾਈ।
ਹਾਂ ਇਹ ਤਾਂ ਗੱਲ ਹੈ, ਇਹ ਤਾਂ ਗੱਲ ਹੈਗੀ ਹੈ।
ਹਾਂ ਇਹ ਹੈ ਵੀ ਉੱਧਰ ਚਲੋ ਜ਼ਮੀਨਾਂ ਖੁੱਲੇ ਡੁੱਲਾ ਮਾਹੌਲ ਹੈ, ਜ਼ਮੀਨਾਂ ਵਧੀਆ ਹੈ, ਠੀਕ ਹੈ ਨਾ।
ਉਹ ਬਾਪੂ ਜਦੋਂ ਉਦੋਂ ਮੈਂ ਪੇਪਰ ਜਾਂ ਨਹੀਂ ਦੇਣ ਗਿਆ ਸੀਗਾ, ਆ ਮੈਨੂੰ ਤਾਂ ਉਧਰ ਉਹਨਾਂ ਨੇ ਸਮੋਸੇ ਜਿਹੇ ਖਵਾਤੇ, ਮੇਰੇ ਤਾਂ ਉਹੀ ਹਾਜ਼ਮ ਨਹੀਂ ਆਏ।
ਹੂੰ
ਉਹ ਕਹਿੰਦੇ ਤੁਸੀਂ ਪੰਜਾਬ ਤੋਂ ਆਏ, ਮੇਰਾ ਤਾਂ ਮਜ਼ਾਕ ਬਣਾਤਾ ਉਹਨਾਂ ਨੇ, ਕਹਿੰਦੇ ਤੁਸੀਂ ਖਾਂਦੇ ਆ ਰੇਹਾਂ ਸਪਰੇਹਾਂ ਵਾਲਾ।
ਚਲੋ ਖੈਰ
ਫਰਕ ਤਾਂ ਹੈਗਾ ਨਾ ਉਧਰ ਨਾਲੋਂ।
ਫਰਕ ਤਾਂ ਹੈ।
ਹਾਂ ਇੱਧਰ ਤਾਂ ਆਪਣੇ ਆਲੂ ਬੀਜ ਦਿੰਦੇ ਆ, ਸਪਰੇਹਾਂ ਕਰ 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 ਵੀਹ ਦਿਨਾਂ 'ਚ ਤਿਆਰ ਕਰ ਦਿੰਦੇ ਆ, ਤੇ ਉਧਰ ਤਾਂ ਰੇਹ ਸਪਰੇਅ ਵਾਲਾ ਮਸਾਂ ਉਨਾ ਕੀ ਪਾਉਂਦਾ ਜਿੰਨਾ ਕੁ ਨਾ ਸਾਰੇ।
ਹੂੰ
ਹੋਰ ਠੀਕ ਆ?
ਸਭ ਵਧੀਆ। ਨਾਲ ਗੱਲ ਸੁਣ,
ਹਾਂ ਬਾਪੂ।
ਆ ਤੇਰੀ ਮਾਂ ਨੇ ਮੈਨੂੰ ਗੱਲ ਦੱਸੀ ਹੈ, ਕਿੱਕਰ ਸੇ ਆਇਆ ਸੀਗਾ?
ਬਸ ਯਾਰ ਬਾਪੂ ਛੱਡ ਦੇ ਇਹ ਗੱਲ, ਇੱਥੇ ਹੀ ਦੱਬ।
ਕਿਉਂ ਛੱਡ ਕਿਉਂ ਦੇ ਇਹ ਗੱਲ ਸੁਣ, ਤੂੰ ਆਇਆ ਸੀ ਉਹ
ਆਇਆ ਸੀ, ਮੈਨੂੰ ਇਹਨਾਂ ਨੇ ਦੱਸਿਆ ਨਹੀਂ, ਮਸਾਂ ਦੱਸਿਆ।
ਨਾ। ਤੇ ਗੱਲ ਸੁਣ, ਕੁੜੀ ਜਾਂਦੀ ਹੈ, ਕੁੜੀ ਨੂੰ ਤੂੰ ਛੱਡ ਕੇ ਨਹੀਂ ਆਉਂਦਾ ਹੁੰਦਾ?
ਮੈਂ ਕੁੜੀ ਨੂੰ ਛੱਡ ਕੇ ਆਉਣਾ?
ਤੇ ਫੇਰ ਉਹ ਕਹਿੰਦੇ ਕੁੜੀ ਦੀ ਬਾਂਹ ਫੜ ਲਈ ਉੱਥੇ, ਤੂੰ ਕਿੱਥੇ ਸੀ?
ਬਾਪੂ ਮੈਂ ਘਰੇ ਸੀਗਾ ਉਦੋਂ, ਉਹ ਸਕੂਲ ਚੋਂ ਕਿਤੇ ਆਉਂਦੀ ਜਾਂਦੀ ਸੀ, ਉੱਥੇ ਕਿਤੇ ਰਸਤੇ 'ਚ ਉਹਨੂੰ ਮਿਲ ਗਿਆ।
ਨਹੀਂ ਤੂੰ ਉਹਨੂੰ ਛੱਡ ਕੇ ਆਉਣਾ ਹੈ ਨਾ,
ਬਾਪੂ ਛੱਡ ਕੇ ਆਉਣਾ ਕਿਤੇ, ਲੈ ਕੇ ਵੀ ਆਉਣਾ ਕਿਤੇ, ਉਹਨੂੰ ਬਾਜ਼ਾਰ ਬਜੂਰ 'ਚ ਕੰਮ ਸੀਗਾ ਕੁੜੀ ਨੂੰ, ਤਾਂ ਇਹ ਹਰਕਤ ਹੋ ਗਈ।
ਕਿ ਉਹਨੂੰ ਲੈ ਕੇ ਵੀ ਆਉਣਾ ਹੋਏਗਾ? ਫੇਰ ਨਹੀਂ ਤੂੰ ਉਹਨੂੰ ਲੈਣ ਨਹੀਂ ਗਿਆ, ਉਹ ਕੱਲੀ ਬਾਜ਼ਾਰ ਤੁਰੀ ਫਿਰਦੀ ਸੀ ਉਹ।
ਬਾਪੂ ਕਿਸੇ ਸਕੂਲ ਦੇ ਕੰਮ 'ਚ ਉਹਨੂੰ ਇੱਧਰ ਉੱਧਰ ਜਾਣਾ ਪੈ ਗਿਆ, ਉੱਥੇ ਕਿਤੇ ਉਹਨੇ ਘੇਰ ਘੂਰ ਲਿਆ। ਇਹ ਤਾਂ
ਯਾਰ ਉਹਨੂੰ ਕਿਵੇਂ ਪਤਾ ਲੱਗ ਗਿਆ ਜੇ ਸਕੂਲ ਦੇ ਕੰਮ ਗਈ ਹੈ, ਉਹਨੂੰ ਕਿਵੇਂ ਪਤਾ ਲੱਗ ਗਿਆ ਵੀ ਹੁਣ ਬਾਹਰ ਤੁਰੀ ਫਿਰਦੀ ਹੈ ਸਕੂਲ ਚੋਂ? ਪਹਿਲਾਂ ਤਾਂ ਉਹਨੂੰ ਦੱਸਿਆ ਕਿਹਨੇ ਵੀ ਉਹ ਸਕੂਲ ਚ ਪੜ੍ਹਾਉਣ ਲੱਗ ਗਈ?
ਬਾਪੂ ਜਦੋਂ ਮੈਨੂੰ ਹੁਣ ਕੀ ਪਤਾ, ਇਹ ਤਾਂ ਹੁਣ ਸਾਰੇ ਕੰਮ
ਨਹੀਂ ਕੀ ਤੈਨੂੰ ਨਹੀਂ ਪਤਾ, ਹੋਰ ਕਿਹਨੂੰ ਪਤਾ ਹੈ? ਭੈਣ ਕਿਹਦੀ ਹੈ ਉਹ, ਕੁੜੀ ਕਿਹਦੀ ਹੈ? ਅਸੀਂ ਨਹੀਂ ਨਿਗਾਹ ਰੱਖਾਂਗੇ ਸਾਡੀ ਕੁੜੀ ਕਿੱਥੇ ਫਿਰਦੀ, ਕੌਣ ਕੀ ਕਰਦਾ ਫਿਰਦਾ?
ਭੈਣ ਬਾਪੂ, ਮੈਂ ਬਾਪੂ ਸਾਰੀ ਨਿਗਾਹ ਰੱਖਦਾ, ਮੇਰੀ ਗੱਲ ਸੁਣ ਲੈ।
ਹਾਂ ਪਾ ਕੇ ਪੈਂਟਾਂ ਸ਼ਰਟਾਂ ਚੌੜਾ ਹੋ ਕੇ ਤੁਰਿਆ ਫਿਰਦਾ ਨਾ ਹੋਰ ਹੀ ਪਾਸੇ।
ਮੈਂ
ਘਰੇ ਵੀ ਧਿਆਨ ਕਰ ਲਿਆ ਕਰ ਮਾੜਾ ਮੋਟਾ।
ਬਾਪੂ ਮੈਨੂੰ ਪਤਾ ਸੀਗਾ ਵੀ ਇਹ ਗੱਲ ਸਾਰੀ ਮੇਰੇ ਤੇ ਆਉਣੀ ਆ, ਨਾ ਨਾ ਮੈਨੂੰ ਬੇਬੇ ਨੇ ਕੁਛ ਕਰਨ ਦਿੱਤਾ, ਨਾ ਮੈਨੂੰ ਭੂਆ ਨੇ ਕੁਛ ਕਰਨ ਦਿੱਤਾ।
ਤੇਰੇ ਧਿਆਨ ਹੀ ਹੈ।
ਜਦੋਂ
ਕਿਉਂ ਬੇਬੇ ਭੂਆ ਨੇ ਤੇਰੇ ਹੱਥ ਫੜ ਲਏ?
ਉਹੀ ਗੱਲ ਆ, ਤੇਰੇ ਪਿਓ ਨੂੰ ਆ ਜਾਣ ਦੇ, ਤੇਰਾ ਪਿਓ ਆਏ ਨਾ ਕਰਦੇ, ਤੇਰਾ ਪਿਓ ਜਿਉਂ ਨਾ ਕਰਦੇ। ਮੈਂ ਤਾਂ
ਹਾਂ ਉਹਨਾਂ ਨੇ ਕਹਿਤਾ ਤੈਨੂੰ ਹੋ ਗਿਆ ਵੀ ਚੱਲ ਠੀਕ ਹੈ ਟਲ ਜੋ, ਬੀਬੀ ਦਾ ਬਹਾਨਾ ਲਾ ਦਾਂਗੇ, ਭੂਆ ਦਾ ਬਹਾਨਾ ਲਾ ਦਾਂਗੇ। ਤੂੰ ਬੁੜੀਆਂ ਤੋਂ ਕੀ ਲੈਣਾ, ਤੂੰ ਤੂੰ ਦੇਖਣਾ ਕੀ ਕਰਨਾ ਹੈ। ਨਿਆਣਾ ਹੁਣ ਤੂੰ।
ਮੈਂ ਨਿਆਣਾ ਨਹੀਂ ਹੈਗਾ ਬਾਪੂ, ਇਹ ਨਹੀਂ ਉਹ ਕਰਦੀਆਂ, ਇਹ ਨਹੀਂ ਰਿਸਕ ਲੈ ਕੇ ਰਾਜੀ।
ਅੱਛਾ ਇਹ ਕਹਿਣਗੇ ਫਿਰ ਤੂੰ ਡਾਂਗ ਚੱਕੇਗਾ ਹਨਾ? ਉਹ ਸਾਲਾ ਘਰੇ ਆਇਆ ਚੱਕ ਕੇ ਮੋੜਾ ਚ ਮਾਰਦੀਆਂ ਸੀ ਉਹਦੇ।
ਬਾਪੂ ਮੈਨੂੰ ਤਾਂ ਇਹ ਗੱਲ ਵੀ ਨਹੀਂ ਪਤਾ ਵੀ ਉਹ ਘਰੇ ਆਇਆ, ਮੈਨੂੰ ਤਾਂ ਇਹ ਵੀ ਗੱਲ ਇਹਨਾਂ ਨੇ ਲੁਕੋ ਰੱਖਿਆ, ਦੱਸ ਦੇ ਮੈਨੂੰ ਕੀ ਕਰਾਂ।
ਆ ਮੈਨੂੰ ਹੁਣ ਉਹਨੇ ਦੱਸਿਆ, ਮੈਂ ਜਦੋਂ ਆਇਆ ਕਹਿੰਦੀ ਉਹ ਘਰੇ ਆਇਆ ਆ ਕੰਮੋ ਦੀ ਮਾਂ ਲੈ ਕੇ ਆਈ ਆ ਉਹਨੂੰ। ਆ ਕੰਮੋ ਦੀ ਮਾਂ ਤੇ ਤੇਰੀ ਸੱਸ ਲੱਗਦੀ ਉਹਦੇ ਮਾਰ ਚਾਰ ਕੱਢ ਇੱਥੋਂ ਉਹਨੂੰ।
ਮੈਂ ਤਾਂ ਕਹਿ ਤਾਂ ਦਿੱਤਾ ਵੀ ਭਾਈ ਆਪਦਾ ਵਗ ਜਾ, ਦੋਨੇ ਹੱਥ ਜੋੜ ਕੇ ਵਗ ਜਾ।
ਆ ਕਹਿ ਜਦੋਂ ਜਦੋਂ ਤੈਨੂੰ ਪਤਾ ਨਾ ਉਹਨੂੰ ਕਿੰਨੇ ਵਾਰੀ ਕਿਹਾ ਨਹੀਂ ਜਾਂਦੀ ਵੀ ਸ਼ਰਮ ਹੈ, ਚੱਕ ਕੇ ਉਹਦਾ ਜੁੱਲੀ ਬਿਸਤਰਾ ਬਾਹਰ ਮਾਰੋ।
ਰਿਸ਼ਤੇਦਾਰੀ ਆਪਦੀ ਥਾਂ ਤੇ ਹੈ, ਉਹ ਸਾਡਾ ਘਰ ਪੱਟੀ ਜਾਂਦੀ ਹੈ।
ਮੈਂ ਹੁਣ ਸੌ ਵਾਰੀ ਤਾਂ ਕਹਿਤਾ, ਡਾਂਗ ਨਹੀਂ ਨਾ ਕਿਸੇ ਦੇ ਮਾਰੀ ਜਾਂਦੀ ਹੁੰਦੀ, ਇਹ ਬਹਿ ਕੇ ਉਹਦੀਆਂ ਸੁਣਦੀਆਂ ਕਿਉਂ ਆ?
ਇਹ ਜੀ ਇਹ ਹੈ, ਸਾਰਾ ਟੱਬਰ ਉਹਦੇ ਸਰਾਣੇ ਬਹਿ ਜਾਂਦਾ, ਮਾਸੀ ਮਾਸੀ ਮਾਸੀ। ਰਿਸ਼ਤੇਦਾਰੀ ਠੀਕ ਹੈ, ਚਲੋ ਭਾਈ ਆਪਦੀ ਕੁੜੀ ਕੋਲੇ ਆਈ ਹੈ, ਚਾਰ ਦਿਨ ਮਿਲ ਕੇ ਜਾ।
ਬਾਪੂ ਮੈਂ ਸਾਰਾ ਕੁਝ ਹੱਲ ਕਰ ਲਿਆ।
ਹੈ ਚੱਲ ਇੱਥੇ ਜੇ ਬੈਠੀ ਵੀ ਹੈ ਤਾਂ ਚੁੱਪ ਕਰਕੇ ਰੋਟੀਆਂ ਖਾ ਲੈ। ਤੇ ਕਹਿੰਦੀ ਜਾ ਕੇ ਉਹਨੂੰ ਲੈ ਕੇ ਆਈਏ ਕਿ ਨੂੰ ਪਤਾ ਨਹੀਂ ਕਿੱਥੋਂ ਭਲ ਪਤਾ ਨਹੀਂ ਕਿੱਕਰ ਨੂੰ ਕਿਵੇਂ ਜਾਣਦੀ ਹੈ ਇਹ। ਕੀ ਮਤਲਬ ਇਹਦਾ ਬਗਾਨੇ ਬੰਦੇ ਨੂੰ ਸਾਡੇ ਘਰੇ ਲਿਆਂਦਾ?
ਮੈਂ ਬਾਪੂ ਤੇਰੀਆਂ ਸਾਰੀਆਂ ਗੱਲਾਂ ਨਾਲ ਸਹਿਮਤ ਹਾਂ, ਮੈਂ ਇੱਕ ਪਾਸਾ ਉਸ ਦਿਨ ਹੀ ਕਰ ਦਿੰਦਾ ਜੇ ਮੈਨੂੰ ਇਹ ਨਾ ਰੋਕਦੀਆਂ।
ਕਰ ਦਿੰਦਾ ਉਹਦੇ ਅੱਡਾ ਤੂੰ ਕਰਨ ਵਾਲਾ ਹੁੰਦਾ, ਇੱਥੋਂ ਤੱਕ ਨੌਬਤ ਨਹੀਂ ਸੀ ਆਉਂਦੀ
ਕਰ ਲੈਂਦਾ। ਜੱਗੇ ਵਰਗਾ ਨਾ ਸਾਰਿਆਂ ਨਾਲ ਗੱਲ ਕਰ ਲਈ ਸੀ, ਉਹ ਕਹਿੰਦੇ ਤੇਰੇ ਪਿਓ ਨਾਲ ਸਾਡੀ ਇੰਨੀ ਲਿਹਾਜ਼ ਹੈਗੀ, ਕਹਿੰਦੇ ਅਸੀਂ ਤਾਂ ਹੁਣ ਕਰ ਦਿੰਦੇ ਆ ਕੰਮ ਇਹਦਾ।
ਨਾ। ਤੇ ਫਿਰ ਪਿਓ ਨੇ ਰੋਕਤਾ, ਜਾਂ ਲਿਆ ਕਿਹੜੇ ਜੱਗੇ ਨੂੰ ਲਿਆਂਦਾ ਤੂੰ?
ਕਿਉਂ
ਤੋੜਾ ਉਹਦੀਆਂ ਲੱਤਾਂ ਉਹਦੀਆਂ।
ਜੱਗੇ ਤੜਵਾਉਣੀਆਂ ਪੈਣਗੀਆਂ ਹੀ, ਮੈਨੂੰ ਲੱਗਦਾ ਐ ਸਰਦਾ ਨਹੀਂ ਹੋਣਾ।
ਬਸ ਐ ਕਹਿ ਕੇ ਸਾਰ ਦਿੰਦਾ, ਐ ਕਰਾ ਦੂੰ ਮੈਂ, ਉਹ ਕਰਾ ਦੂੰ, ਮੇਰਾ ਜੱਗਾ, ਮੇਰਾ ਫਲਾਣਾ, ਮੇਰਾ ਢੌਂਕਾ।
ਜੇ ਕਿਤੇ
ਕੁੱਤੇ ਦੇ ਸੋਟੀ ਤੇ ਤਬਾਈਦੀ ਨਹੀਂ।
ਫਿਰ ਮੈਂ ਫੇਰ ਹੀ ਮਾਰਦਾ ਜੇ ਕਿਹਾ ਹੁੰਦਾ ਇਹਨਾਂ ਨੇ, ਇਹਨਾਂ ਨੇ ਕਹਿ ਦੇਣਾ ਸੀ ਹਾਂ ਹਾਂ ਏਦਾਂ।
ਉਹ ਯਾਰ ਇਹਨਾਂ ਤੋਂ ਲਿਖਾ ਕੇ ਲੈਣਾ, ਫੇਰ ਉਹੀ ਗੱਲਾਂ ਕਰੀ ਜਾਂਦੇ ਤੂੰ। ਇਹ ਜਿਹੇ ਕੰਮ ਬੁੜੀਆਂ ਤੋਂ ਪਿੱਛੇ ਕਰੀਦੇ ਹੁੰਦੇ ਆ।
ਕੋਈ ਬਸ ਹੁਣ ਨਹੀਂ ਮੌਕਾ ਪੈਣ ਦਿੰਦਾ ਬਸ।
ਬੁੜੀਆਂ ਤਾਂ ਹਮੇਸ਼ਾ ਹੀ ਕਹਿੰਦੀਆਂ ਹੁੰਦੀਆਂ, ਰਹਿਣ ਦੇ, ਚਲੋ ਟਲੋ ਟਲੋ। ਇਹਨਾਂ ਨੂੰ ਪੁੱਛੇਗਾ ਫੇਰ ਕਰੇਗਾ ਤੂੰ ਕੁਛ ਨਾ।
ਚਲੋ ਜਦੋਂ ਮੂਹਰੇ ਆ ਕੇ ਧਾਹਾਂ ਮਾਰਨ ਲੱਗ ਗਈਆਂ, ਮੈਂ ਦੱਸ ਦੇ ਕੀ ਕਰਦਾ
ਲੱਗ ਗਿਆ ਤਾਂ ਹਾਂ ਮਰਨ।
ਹੋਰ ਕੀ ਆ ਯਾਰ।
ਫਾਲਤੂ ਦੀਆਂ ਗੱਲਾਂ।
ਮੈਨੂੰ ਇਹ ਗੱਲ ਪਤਾ ਸੀ ਵੀ ਗੱਲ ਸਾਰੀ ਮੇਰੇ ਤੇ ਆ ਜਾਣੀ ਆ।
ਤੇਰੇ ਤੇ ਆਣੀ ਨਹੀਂ, ਜ਼ਿੰਮੇਵਾਰੀ ਨਹੀਂ ਹੈ ਤੇਰੀ। ਜਦੋਂ ਮੈਂ ਘਰੇ ਹੈ ਨਹੀਂ ਤਾਂ ਹੋਰ ਕਿਹਦੀ ਜ਼ਿੰਮੇਵਾਰੀ ਬਣਦੀ ਹੈ? ਅੱਛਾ ਫਿਰ ਐਡੀ ਗੱਲ ਹੋ ਗਈ, ਤੇਰਾ ਹੱਕ ਨਹੀਂ ਬਣਦਾ ਮੈਨੂੰ ਫੋਨ ਕਰਨਾ? ਮੈਨੂੰ ਦੱਸ ਤੇ ਫੋਨ ਕਰਕੇ ਵੀ ਆਹ ਗੱਲ ਹੋ ਗਈ ਘਰੇ।
ਬਾਪੂ ਇਹਨਾਂ ਨੇ ਮਨਾ ਕੀਤਾ ਸੀਗਾ, ਇਹਨਾਂ ਨੇ ਮਨਾ ਕੀਤਾ ਸੀਗਾ, ਇਹ ਕਹਿੰਦੀਆਂ ਨਹੀਂ ਕਰਨਾ ਉਹਨਾਂ ਨੂੰ ਫੋਨ।
ਹਾਂ ਹਰ ਗੱਲ ਹੁਣ ਤੂੰ ਫੋਨ ਦੀ ਵੀ ਗੱਲ ਵੀ ਇਹਨੇ, ਉਹ ਤੂੰ ਪਾਸੇ ਜਾ ਕੇ ਮੈਨੂੰ ਫੋਨ ਤੇ ਦੱਸ ਦੇ ਵੀ ਆਹ ਗੱਲ ਹੋ ਗਈ, ਆਹ ਕੁਛ ਹੋ ਗਿਆ।
ਮੈਂ ਬੁਲਾਵਾਂ ਇਹਨਾਂ ਨੂੰ ਹੁਣੀ ਵੀ ਆਹ ਦੇਖੋ ਕੀ ਕੀ ਗੱਲਾਂ ਹੋਈ ਜਾਂਦੀਆਂ ਆ। ਬਾਪੂ ਤੋਂ ਮੈਨੂੰ ਫਿੱਟੇ ਲਾਹਨਤ ਦਬਾਤੀ ਨਾ ਤੁਸੀਂ, ਉਹਦੇ ਦਾ ਮੈਨੂੰ ਇਹਨਾਂ ਨੇ ਕੁਝ ਕਰਨ ਹੀ ਨਹੀਂ ਦਿੱਤਾ।
ਉਹ ਵੈਸੇ ਟਕਿਆ ਰਹਿ, ਜਾਣਦਾ ਮੈਂ ਤੈਨੂੰ, ਗੱਲਾਂ ਜੋਗਾ ਹੀ ਆ ਤੂੰ, ਹੈ ਨਹੀਂ ਕੱਢਣ ਪਾਉਣ ਨੂੰ ਕੁਛ। ਐਡਾ ਕਰਨ ਜੋਗਾ ਨਾ ਹੁੰਦਾ ਨਾ, ਤੇਰੀ ਉਹ ਸੱਸ ਨਹੀਂ ਸੀ ਇੱਥੇ ਆ ਕੇ ਖਲਾਰਾ ਪਾਉਂਦੀ। ਚੁੱਪ ਕਰਕੇ ਬਹਿ ਨਾ ਸੁਣੀ ਜਾਂਦਾ ਉਹਦੀਆਂ।
ਬਾਪੂ ਸੁਣੀ ਜਾਂਦਾ, ਇੱਕ ਹੀ ਤਾਂ ਰਿਸ਼ਤੇਦਾਰੀ ਹੁੰਦੀ ਆ, ਮੈਂ ਕਿਵੇਂ ਉਹਦਾ ਡਾਂਗ ਮਾਰ ਦਿੰਦਾ ਫਿਰ। ਹੁਣ ਕੰਮੋਂ ਦਾ ਨਹੀਂ ਇਹ ਪੁੱਠੀਆਂ ਸਿੱਧੀਆਂ ਕਰਦੀ।
ਤੈਨੂੰ ਪਤਾ ਹੈ ਨਾ ਵੀ ਕੰਮੋ ਆਪਦੀ ਮਾਂ ਦੇ ਖਿਲਾਫ ਹੀ ਹੈ, ਉਹਨੂੰ ਪਸੰਦ ਨਹੀਂ ਆ ਉਹ ਜਿਹੀਆਂ ਗੱਲਾਂ। ਤੂੰ ਕੰਮੋ ਨੂੰ ਸਮਝਾ ਵੀ ਇਹਨੂੰ ਤੋਰ ਕਿਸੇ ਤਰੀਕੇ ਤੇ ਬਹਾਨੇ ਨਾਲ।
ਫਿਰ ਕੰਮੋਂ ਹੁਣ ਕਿਹੜਾ ਬਾਂਹ ਫੜ ਕੇ ਕੱਢ ਦੂਗੀ? ਉਹ ਵੀ ਤਾਂ ਉਹ ਕਿਹੜਾ ਨਿਆਣੀ ਹੈਗੀ, ਉਹਨੂੰ ਆਪ ਨੂੰ ਚਾਹੀਦਾ ਵੀ ਭਾਈ ਕੀ ਇਹਨਾਂ ਦੇ ਪਰਿਵਾਰ ਤੇ ਬੀਤ ਕੇ ਹਟੀ ਹੈਗੀ, ਮੈਂ ਕੀ ਘਟੀਆ ਗੱਲਾਂ ਕਰਦੀ ਹੈਗੀ। ਮੈਂ ਯਾਰ ਇਹਨਾਂ ਨਾਲ ਬੇਬੇ ਵਰਗੀਆਂ ਨਾਲ ਕਰਦਾ ਗੱਲ।
ਹਾਂ ਬੇਬੇ ਨੇ ਰੋਕਤਾ, ਫਲਾਣੇ ਨੇ ਰੋਕਤਾ, ਫਲਾਣਾ ਜੱਗਾ ਫਲਾਣਾ ਹੈ। ਕਰਨਾ ਨਹੀਂ ਕਰਾਣਾ ਨਹੀਂ ਕੁਛ। ਪਾ ਲੀਆਂ ਪੈਂਟਾਂ ਸ਼ਰਟਾਂ ਤੇ ਚਲੋ ਗੇੜਾ ਦੇ ਆਏ, ਆ ਗਏ।